ਵੀਰੋ, ਆਪਾਂ ਅੱਜ ਸਮਝ ਲਈਏ, ਕੱਲ੍ਹ ਸਮਝ ਲਈਏ, ਸਮਝਣੀ ਬੜੀ ਜ਼ਰੂਰੀ ਹੈ। ਇਹ ਫਿਰੋਜ਼ਪੁਰ ਦੀ ਘਟਨਾ ਦੱਸੀ ਜਾ ਰਹੀ ਹੈ, ਜਿਸ ਵਿੱਚ ਪਾਦਰੀ ਨੇ ਪਰਿਵਾਰ ਨੂੰ ਕਿਹਾ ਕਿ ਤੁਹਾਡਾ ਲੜਾਈ ਝਗੜਾ, ਇਹ ਘਰੇਲੂ ਕਲੇਸ਼ ਜਿਹੜਾ ਮੈਂ ਖਤਮ ਕਰਵਾ ਦਿਆਂਗਾ। ਪਹਿਲਾਂ ਆਪਣੇ ਘਰ ਦੇ ਵਿੱਚ ਜੋ ਪੋਥੀ ਸਾਹਿਬ ਪਈਆਂ ਨੇ, ਜੋ ਗ੍ਰੰਥ ਨੇ, ਜੋ ਗੁਟਕੇ ਸਾਹਿਬ ਨੇ, ਜੋ ਹੋਰ ਵੀ ਚਲੋ ਹੁਣ ਧਾਰਮਿਕ ਦੇਵੀ ਦੇਵਤਿਆਂ ਦੀਆਂ ਫੋਟੋਆਂ ਹੋਣਗੀਆਂ, ਉਹਨਾਂ ਸਾਰਿਆਂ ਨੂੰ ਚੁੱਕ ਕੇ ਤੇ ਕੂੜੇ ਦੇ ਵਿੱਚ ਸੁੱਟ। ਉਹਨੇ ਬੋਰੇ ਦੇ ਵਿੱਚ ਪਾ ਕੇ ਸਾਰਾ ਕੁਝ ਫੋਟੋਆਂ ਆਦਿਕ ਵਲੇਟ ਕੇ ਧਾਰਮਿਕ ਗ੍ਰੰਥ ਅਤੇ ਗੁਟਕੇ ਸਾਹਿਬ, ਦੇਵੀ ਦੇਵਤਿਆਂ ਦੀਆਂ ਜੋ ਵੀ ਫੋਟੋਆਂ ਸੀ, ਉਹ ਸਾਰੀਆਂ ਜਿਹੜੀਆਂ ਸੀ ਉਹ ਰੂੜੀ ਤੇ ਸੁੱਟ ਦਿੱਤੀਆਂ। ਪਿੰਡ ਦੇ ਗ੍ਰੰਥੀ ਸਿੰਘ ਨੂੰ ਪਤਾ ਲੱਗਾ, ਉਹਨੇ ਮੌਕੇ ਤੇ ਜਿਹੜਾ ਉਹ ਜਥੇਬੰਦੀਆਂ ਨੂੰ ਸੱਦ ਕੇ ਜਿਹੜਾ ਉਹਨੇ ਐਕਸ਼ਨ ਲਿਆ ਤੇ ਕਾਫੀ ਸੰਗਤਾਂ ਉੱਥੇ ਪਹੁੰਚ ਰਹੀਆਂ ਨੇ। ਭਾਵ ਕਿ ਇਹ ਹੈ ਕਿ ਇਹ ਜਿਹੜੇ ਪਾਦਰੀ ਨੇ, ਜਿਹੜੇ ਪਾਸਟਰ ਨੇ, ਇਹ ਬਹੁਤ ਜ਼ਿਆਦਾ ਘਿਨਾਉਣੀਆਂ ਹਰਕਤਾਂ ਤੇ ਉਤਰ ਆਏ ਨੇ। ਉੱਥੋਂ ਪ੍ਰਸ਼ਾਦ ਨਹੀਂ ਲੈਣਾ, ਉੱਥੇ ਜਾਣਾ ਨਹੀਂ। ਭਾਵ ਕਿ ਇਹ ਹੈ ਕਿ ਜਿਹੜਾ ਬੰਦਾ ਸੰਗਤ ਵਿੱਚ ਜਾਵੇਗਾ, ਉਹਨੂੰ ਹੋ ਸਕਦਾ ਕੋਈ ਸਿੱਖਿਆ, ਕੋਈ ਚੰਗੀ ਗੱਲ ਲੱਭ ਜੇ। ਇਸ ਕਰਕੇ ਉਹ ਕਹਿੰਦੇ ਤੁਸੀਂ ਗੁਰੂ ਘਰ ਜਾਣਾ ਹੀ ਨਹੀਂ, ਪ੍ਰਸ਼ਾਦ ਵੀ ਨਹੀਂ ਲੈਣਾ, ਭਾਵ ਕਿ ਗੁਰਦੁਆਰੇ ਜਾਣਾ ਨਹੀਂ। ਜਦੋਂ ਲੋਕਡਾਊਨ ਦੇ ਵਿੱਚ ਥਾਲੀਆਂ ਲੈ ਲੈ ਲੰਗਰ ਲੱਭਦੇ ਸੀ, ਉਦੋਂ ਬੜੀ ਹੈਰਾਨਗੀ ਹੁੰਦੀ, ਉਦੋਂ ਕੋਈ ਪਾਦਰੀ, ਕੋਈ ਪਾਸਟਰ ਆਣ ਕੇ ਬੋਲਿਆ ਨਹੀਂ ਕਿ ਤੁਸੀਂ ਉੱਥੇ ਜਾ ਕੇ ਰੋਟੀ ਨਾ ਖਾਇਓ ਜਾਂ ਤੁਹਾਡੀ ਕੋਈ ਬਾਂਹ ਨਾ ਫੜੇ। ਸੋ ਮੈਂ ਬੇਨਤੀ ਕਰਾਂ, ਜਿਹੜੇ ਈਸਾਈ ਨੇ, ਇਹਨਾਂ ਦਾ ਅੱਜ ਪੱਤਾ ਕੱਟ ਦਿਓ, ਕੱਲ੍ਹ ਨੂੰ ਕੱਟ ਦਿਓ। ਸਮਾਜ ਦੇ ਵਿੱਚੋਂ ਜਿਹੜਾ ਇਹਨਾਂ ਦੇ ਨਾਲ ਨਾ ਮਿਲਵਰਤਨ ਲਹਿਰ ਜਿਹੜੀ ਚਲਾਈ ਜਾਵੇ, ਇਹ ਸਾਰੇ ਧਰਮਾਂ ਲਈ ਫਾਇਦਾ। ਜੋ ਭਾਰਤ ਦੇ ਧਰਮ ਨੇ, ਉਹਨਾਂ ਸਾਰਿਆਂ ਨੂੰ ਇਹਨਾਂ ਦੇ ਵਿਰੁੱਧ ਹੋਣਾ ਚਾਹੀਦਾ, ਕਿਉਂਕਿ ਇਹ ਕਿਸੇ ਦੇ ਵੀ ਸਕੇ ਮਿੱਤ ਨਹੀਂ, ਸਾਰਿਆਂ ਦੇ ਜੋ ਇਹ ਉਲਟ ਨੇ, ਵਿਰੋਧੀ ਨੇ। ਤੇ ਇਹ ਕੋਈ ਧਰਮ ਵੀ ਨਹੀਂ, ਮੈਂ ਧਰਮ ਨਹੀਂ ਮੰਨਦਾ ਇਹਨੂੰ ਕਿ ਜਿਹੜਾ ਦੂਜੇ ਦੀ ਨਿਰਾਦਰੀ ਕਰੇ। ਸੋ ਸਿੱਖਾਂ ਨੂੰ ਮੈਂ ਬੇਨਤੀ ਕਰਦਾ, ਇਹਨਾਂ ਨਾਲ ਨਾ ਮਿਲਵਰਤਨ ਲਹਿਰ ਚਲਾਈ ਜਾਵੇ, ਨਾ ਇਹਨਾਂ ਨੂੰ ਬਰਤਨ ਦਿਓ, ਨਾ ਭਾਂਡੇ ਦਿਓ, ਨਾ ਮਹਾਰਾਜ ਦਾ ਸਰੂਪ ਜਾਵੇ, ਨਾ ਕੋਈ ਅਰਦਾਸ ਬੇਨਤੀ ਇਹਨਾਂ ਦੀ, ਸਾਰਾ ਕੁਝ ਇਹਨਾਂ ਨੂੰ ਛੇਕ ਦਿਓ ਬਾਹਰ। ਸਮਾਂ ਰਹਿੰਦਿਆਂ ਅਸੀਂ ਪ੍ਰਚਾਰਕ ਹਾਂ, ਪਿੰਡ ਪਿੰਡ ਜਾਂਦੇ ਹਾਂ, ਸਾਨੂੰ ਪਤਾ ਹੈ ਕਿ ਕੀ ਕਰ ਰਹੇ ਆ। ਆਪਾਂ ਇਹਨਾਂ ਨੂੰ ਬਹੁਤਾ ਨਾ ਵੇਖੀਏ ਹੁਣ। ਸੋ ਵੇਖੋ ਕਿਵੇਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਸਰੂਪ, ਗੁਰਬਾਣੀ ਦੇ ਗੁਟਕੇ ਸਾਹਿਬ, ਦੇਵੀ ਦੇਵਤਿਆਂ ਦੀ ਕੋਈ ਵੀ ਫੋਟੋ ਆ, ਸਿੱਖ ਉਹਦਾ ਨਿਰਾਦਰ ਨਹੀਂ ਕਰਦਾ, ਨਾ ਹੁੰਦਿਆਂ ਅਸੀਂ ਜਾਰੀ ਸਕਦੇ ਹਾਂ। ਸੋ ਇਹਨਾਂ ਦਾ ਬਾਈਕਾਟ ਜਿੰਨੀ ਜਲਦੀ ਹੁੰਦਾ ਕਰ ਦਿਓ, ਨਹੀਂ ਤੇ ਆਉਣ ਵਾਲੇ ਸਮੇਂ ਵਿੱਚ ਬਹੁਤ ਜ਼ਿਆਦਾ ਨੁਕਸਾਨ ਕਰਨਗੇ। ਵੀ ਨੂੰ ਪੁੱਛ ਰਹੇ ਨੇ ਸਿੰਘ ਕਿ ਤੁਹਾਡੇ ਘਰੋਂ ਲੜਾਈ ਝਗੜਾ ਖਤਮ ਹੋ ਗਿਆ ਹੁਣ? ਕਹਿੰਦੇ ਨਹੀਂ। ਜੇ ਹੋਇਆ ਨਹੀਂ ਵੀਰੋ, ਵੇਖੋ ਇਹ ਲੜਾਈ ਝਗੜੇ ਕਲੇਸ਼ ਵਿਕਾਰ ਸਾਡੇ ਆਪਣੇ ਨੇ, ਗੁਰੂ ਸਾਹਿਬ ਦੇ ਨਹੀਂ ਕਿ ਗੁਰਬਾਣੀ ਦੇ ਗੁਟਕੇ ਸਾਹਿਬ ਤੁਸੀਂ ਬਾਹਰ ਰੱਖ ਦਿਓਗੇ ਜਾ ਕੇ ਤੇ ਤੁਹਾਡੇ ਘਰੋਂ ਲੜਾਈ ਕਲੇਸ਼ ਜਿਹੜਾ ਮੁੱਕ ਜਾਵੇਗਾ। ਇਹ ਤੇ ਉਹਨਾਂ ਦਾ ਤਰੀਕਾ ਇੱਕ ਕਿ ਤੁਸੀਂ ਵੱਡੀ ਗਲਤੀ ਬੱਜਰ ਕੁਰਹਿਤ ਕਰੋ, ਤੁਹਾਡਾ ਰੌਲਾ ਪਵੇ, ਤੁਹਾਡੀ ਹੋਵੇ ਬੇਇੱਜ਼ਤੀ, ਤੇ ਜੇ ਤੁਸੀਂ ਇਹਨਾਂ ਦਾ ਨਾਂ ਲੈ ਦਿਓ ਤੇ ਫਿਰ ਇਹਨਾਂ ਦੇ ਚਲੇ ਜਾਣਾ, ਇਹਨਾਂ ਭੱਜ ਜਾਣਾ।
ਤੇ ਪਿੰਡ ਦੇ ਵਿੱਚ ਕਾਬੂ ਆਉਣਾ ਤੁਸੀਂ। ਸੋ ਇਹੋ ਜਿਹਾ ਕੰਮ ਨਾ ਕੋਈ ਵੀ ਕਰੋ, ਮੈਂ ਬੇਨਤੀ ਕਰਦਾ ਵਾਰ-ਵਾਰ। ਜੇ ਤੁਸੀਂ ਧਰਮ ਤਬਦੀਲ ਕਰਨਾ ਵਿੱਚ, ਜਿਵੇਂ ਵੀਡੀਓ 'ਚ ਇੱਕ ਸਿੰਘ ਕਹਿ ਰਿਹਾ ਕਿ ਜੇ ਧਰਮ ਤੁਸੀਂ ਬਦਲਣਾ ਤਾਂ ਤੁਸੀਂ ਗੁਟਕੇ ਸਾਹਿਬ ਜੋ ਬੜੇ ਹੀ ਸਤਿਕਾਰ ਨਾਲ ਗੁਰਦੁਆਰਾ ਸਾਹਿਬ ਰੱਖ ਲਓ ਤੇ ਵੇਖ ਲਓ ਮਹੀਨਾ ਦੋ ਮਹੀਨੇ ਕਰਕੇ ਟਰਾਈ। ਆ ਸ਼ਹੀਦੀ ਹਫ਼ਤਾ ਆਉਣਾ ਹੈ, ਕਿੰਨੇ ਸਿੰਘਾਂ ਨੇ, ਸਾਹਿਬਜ਼ਾਦਿਆਂ ਨੇ, ਗੁਰੂ ਸਾਹਿਬਾਂ ਨੇ ਸ਼ਹੀਦੀਆਂ ਦਿੱਤੀਆਂ ਤੇ ਅਸੀਂ ਕਿਹੜੇ ਪਾਸੇ ਚੱਲੇ? ਉਹਨਾਂ ਸਾਡੇ ਵਾਸਤੇ ਮੱਖੀ ਨਹੀਂ ਮਾਰੀ, ਜਿਨ੍ਹਾਂ ਵਾਸਤੇ ਅਸੀਂ ਆਪਣੇ ਧਰਮ ਦੀ, ਐਡੇ ਵੱਡੇ ਸਿੱਖ ਧਰਮ ਦੀ ਜਿਹੜੀ ਨਰਾਦਰੀ ਕਰ ਰਹੇ ਹਾਂ। ਮੂਰਖੋ, ਇਹ ਸਿੱਖਿਆ ਤੁਹਾਡੇ ਬੱਚਿਆਂ ਦੇ, ਤੁਹਾਡੇ ਫਿਊਚਰ ਦੇ ਵਿੱਚ ਕੰਮ ਆਉਣੀ ਹੈ। ਇਹਨੇ ਤੁਹਾਡੀ ਦੋਵਾਂ ਜਹਾਨਾਂ 'ਚ ਬਾਂਹ ਫੜਨੀ ਹੈ ਸਿੱਖਿਆ ਨੇ। ਜੇ ਸਿੱਖਿਆ ਦੇ ਗ੍ਰੰਥ ਗੁਟਕੇ ਸਾਹਿਬ ਤੁਸੀਂ ਜਿਹੜੇ ਆ ਸੜਕਾਂ ਤੇ ਰੋਲ ਰਹੇ ਹੋ ਉਹਨਾਂ ਦੇ ਆਖੇ ਲੱਗ ਕੇ, ਤੁਹਾਡਾ ਬਹੁਤ ਜ਼ਿਆਦਾ ਮਾੜਾ ਹਸ਼ਰ ਜਿਹੜਾ ਆਉਣ ਵਾਲੇ ਸਮੇਂ 'ਚ ਹੋਵੇਗਾ। ਇਹ ਗੱਲ ਪੱਲੇ ਬੰਨ੍ਹ ਲਿਓ ਤੁਸੀਂ।